ਸਰ, ਅਸੀਂ ਕੱਚੇ ਅਧਿਆਪਕ ਜੀ, ਦਸ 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 ਸਾਲਾਂ ਤੋਂ ਰੁਲ ਰਹੇ ਆ ਜੀ। ਤੇ ਮੀਟਿੰਗ ਦਾ ਸਮਾਂ ਦਿੱਤਾ ਸੀਗਾ ਇੱਥੇ ਜੀ, ਪਰ ਮੀਟਿੰਗ ਮੂਟਿੰਗ ਕੋਈ ਨਹੀਂ ਕੀਤੀ ਇਹਨਾਂ ਨੇ ਜੀ। ਇੱਥੇ ਬਹਾ ਕੇ ਰੱਖ ਦੋ ਘੰਟੇ ਹੋ ਗਏ।
ਅੱਛਾ ਅੱਛਾ, ਤੇ ਇਹ ਕਿਹੜੇ ਮਹਿਕਮੇ ਵੱਲੋਂ ਹੈ? ਕੀ ਮੰਗਾਂ ਕੀ ਤੁਹਾਡੀਆਂ?
ਸਰ, ਅਸੀਂ ਟੀਚਰ ਆ ਜੀ, ਕੱਚੇ ਅਧਿਆਪਕ ਯੂਨੀਅਨ ਜੀ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਸਾਲ ਤੋਂ ਕੰਮ ਕਰਦੇ ਆ?
ਸਰ, ਅਸੀਂ ਦਸ ਬਾਰਾਂ ਸਾਲ ਹੋ ਗਏ, ਛੇ ਛੇ ਹਜ਼ਾਰ ਤੇ ਰੁਲ ਰਹੇ ਆ ਜੀ।
ਅੱਜ ਬੁਲਾਇਆ ਸੀ ਮੀਟਿੰਗ ਲਈ?
ਹਾਂਜੀ ਹਾਂਜੀ ਹਾਂਜੀ।
ਮੰਗਾਂ ਸਰ, ਮੰਗ ਸਾਡੀ ਇਹੀ ਆ, ਅਸੀਂ ਕੁੱਲ ਢਾਈ ਸੌ ਬੰਦਾ ਜੋ ਅਜੇ ਤੱਕ ਛੇ ਹਜ਼ਾਰ ਰੁਪਇਆ ਲੈ ਰਹੇ ਆ। ਸਰਕਾਰ ਕਹਿਣ ਨੂੰ ਤਾਂ ਕਹਿ ਰਹੀ ਹੈ ਕਿ ਆਮ ਲੋਕਾਂ ਦੀ ਸਰਕਾਰ ਆ, ਪਰ ਕਿੱਥੇ ਆਮ ਲੋਕਾਂ ਦੀ ਸੁਣਵਾਈ ਆ? ਅਸੀਂ ਵੇਖੋ ਕਹਿ ਰਹੇ ਆ ਬੇਟੀ ਬਚਾਓ ਬੇਟੀ ਪੜ੍ਹਾਓ, ਕੀ ਫਾਇਦਾ ਬੇਟੀ ਨੂੰ ਪੜ੍ਹਾਉਣ ਦਾ? ਬੇਟੀ ਵੇਖੋ ਇੱਕ ਲੇਡੀ ਲਈ ਆਪਣੇ ਛੋਟੇ ਬੱਚੇ ਛੱਡ ਕੇ ਸਵੇਰ ਤੋਂ ਚਾਰ ਪੰਜ ਵਜੇ ਤੋਂ ਬੱਸਾਂ ਦੇ ਵਿੱਚ ਸਫ਼ਰ ਕਰਕੇ ਲੁਧਿਆਣੇ ਪਹੁੰਚਣਾ, ਭੁੱਖੇ ਤਿਹਾਏ ਰਹਿਣਾ, ਫਿਰ ਸ਼ਾਮ ਨੂੰ ਰਾਤ ਨੂੰ ਦਸ ਗਿਆਰਾਂ ਵੱਜਣੇ ਆ, ਹੁਣ ਘਰ ਪਹੁੰਚਾਂਗੇ, ਜਾ ਕੇ ਆਪਣੇ ਬੱਚੇ ਦੇਖਾਂਗੇ, ਤੇ ਕੀ ਫਾਇਦਾ ਜੇ ਸਰਕਾਰ ਇੱਥੇ ਸਾਡੀ ਸੁਣ ਹੀ ਨਹੀਂ ਰਹੀ। ਛੇ ਹਜ਼ਾਰ ਦੇ ਵਿੱਚ ਦੇਖੋ ਅੱਜ ਦੇ ਸਮੇਂ ਦੇ ਵਿੱਚ ਗੁਜ਼ਾਰਾ ਹੋ ਰਿਹਾ ਹੈ। ਅਸੀਂ ਚੰਗੇ ਸਕੂਲਾਂ 'ਚ ਆਪਣੇ ਬੱਚੇ ਨਹੀਂ ਪੜ੍ਹਾ ਸਕਦੇ, ਕੋਈ ਆਪਣੇ ਬੱਚਿਆਂ ਦੀਆਂ ਆਪਣੀਆਂ ਨਿੱਜੀ ਲੋੜਾਂ ਨਹੀਂ ਪੂਰੀਆਂ ਕਰ ਸਕਦੇ, ਤੇ ਕੀ ਫਾਇਦਾ ਫਿਰ ਸਾਨੂੰ ਇਹੋ ਜਿਹੀ ਸਰਕਾਰ ਚੁਣਨ ਦਾ?
ਕਿੰਨੇ ਸਾਲ ਹੋ ਗਏ?
ਸ- ਅਸੀਂ ਸਰ ਦੋ ਹਜ਼ਾਰ ਨੌ ਤੋਂ ਲੱਗੇ ਹੋਏ ਹਾਂ। ਸਰ, ਸਾਡਾ ਤਾਂ ਸਾਰਾ ਮਤਲਬ ਜ਼ਿੰਦਗੀ ਰੁਲ ਗਈ ਨਾ ਸਕੂਲਾਂ ਦੇ ਵਿੱਚ। ਟਾਈਮਿੰਗ ਸਾਡੀ ਉਹੀ ਆ, ਛੇ ਘੰਟੇ ਸਕੂਲ ਨੂੰ ਦੇ ਰਹੇ ਆ, ਪਰ ਸਾਨੂੰ ਸਰਕਾਰ ਕੀ ਦੇ ਰਹੀ ਹੈ ਇਹਦੇ ਬਦਲੇ ਵਿੱਚ?
ਸੀਐਮ ਸਾਹਿਬ ਆਏ ਆ, ਲੁਧਿਆਣੇ ਘੁੰਮ ਰਹੇ, ਕਿੱਦਾਂ ਲੱਗਦਾ, ਕੀ ਕਹਿੰਦੇ?
ਸਰ, ਕੀ ਲੱਗੇਗਾ? ਤੁਸੀਂ ਆਪ ਸੋਚੋ ਨਾ, ਜੇ ਸੀਐਮ ਸੁਣਵਾਈ ਕਰੇ ਤਾਂ ਸਾਨੂੰ ਇੱਥੇ ਰੋਣਾ ਆਏ ਮੀਡੀਆ ਦੇ ਸਾਹਮਣੇ। ਜੇ ਸਰਕਾਰ ਸਾਡਾ ਪੱਖ ਸੁਣਦੀ ਹੋਏ ਤੇ ਸਾਨੂੰ ਕੀ ਲੋੜ ਆ ਇੱਥੇ ਆ ਕੇ ਰੋਣ ਦਾ, ਸਵੇਰ ਤੋਂ ਉੱਠ ਕੇ ਬੈਠਣ ਦਾ? ਸਰਕਾਰ ਦੀ ਕੋਈ ਸੁਣਵਾਈ ਨਹੀਂ। ਇਹ ਹੱਦ ਦਰਜੇ ਦੀ ਨਿਕੰਮੀ ਸਰਕਾਰ ਹੈ। ਪਹਿਲੀਆਂ ਸਰਕਾਰਾਂ ਵਾਲਾ ਹੀ ਹਾਲ ਆ, ਜੋ ਸਾਡਾ ਪਹਿਲੇ ਵੇਲੇ ਹਾਲ ਸੀ ਉਹੀ ਹਾਲ ਸਾਡਾ ਸੋਹਣਿਆ। ਸਾਡੇ ਲਈ ਤਾਂ ਕੋਈ ਬਦਲਾਅ ਨਹੀਂ ਆਇਆ।
ਡੀਸੀ ਸਾਹਿਬ ਨਾਲ ਟਾਈਮ ਦਿੱਤਾ ਗਿਆ ਸੀ ਮੀਟਿੰਗ ਵਾਸਤੇ?
ਸਰ, ਟਾਈਮ ਮਿਲਿਆ ਹੋਇਆ ਸੀ, ਵੇਖੋ ਨੌ ਵਜੇ ਦੇ ਖੜੇ ਆ ਤੇ ਹੁਣ ਤੁਸੀਂ ਵੇਖ ਲਓ ਕਿੰਨਾ ਟਾਈਮ ਹੋ ਗਿਆ, ਅਜੇ ਤੱਕ ਵੀ ਉਵੇਂ ਹੀ ਬੈਠੇ ਹੋਏ ਆ।
ਇਹ ਰਾਤ ਦਸ ਵਜੇ, ਨੌ ਵਜੇ ਸਾਨੂੰ ਮੈਸੇਜ ਆਏ ਆ ਕਿ ਤੁਸੀਂ ਆਓ ਲੁਧਿਆਣੇ ਡੀਸੀ ਦਫ਼ਤਰ ਪਹੁੰਚੋ ਤੇ ਤੁਹਾਡੀ ਅਸੀਂ ਮੀਟਿੰਗ ਕਰਾਵਾਂਗੇ ਸਵੇਰ। ਇਹ ਸਾਡੇ ਸਾਥੀ ਇੱਥੇ ਸਾਰਾ ਕੁਝ ਨਾਮ ਨੋਟ ਕਰਾ ਕੇ ਸਵੇਰੇ ਦਸ ਵਜੇ ਮਤਲਬ ਸਾਨੂੰ ਬੁਲਾਇਆ। ਇਹ ਰਾਤ ਦਸ ਵਜੇ ਇੱਥੋਂ ਵਾਪਸ ਗਏ ਨੇ, ਪਰ ਅਸੀਂ ਸਵੇਰੇ ਨੌ ਨੌ ਵਜੇ ਦੇ ਇੱਥੇ ਸਾਰੇ ਪੰਜਾਬ ਚੋਂ ਸਾਥੀ ਆ ਕੇ ਖੜੇ ਆ। ਬਹੁਤ ਸਮੱਸਿਆ 'ਚ ਵਿੱਚ ਹੈਗੇ ਆ ਟੀਚਰ ਸਾਰੇ। ਕਿਸੇ ਦੀ ਮੇਨ ਪ੍ਰੋਬਲਮ ਸਾਡੀ ਚਲੋ ਇੱਕ ਹੀ ਆ ਸਾਰਿਆਂ ਦੀ, ਪੇ ਸਕੇਲ, ਪਰ ਉਸ ਤੋਂ ਹਟ ਕੇ ਵੀ ਬਹੁਤ ਸਮੱਸਿਆਵਾਂ ਹੈਗੀਆਂ। ਜਿਵੇਂ ਸਾਡੇ ਢਾਈ ਸੌ ਤਕਰੀਬਨ ਸਾਥੀ ਹੈਗਾ ਜਿਨ੍ਹਾਂ ਨੂੰ ਜਿਹੜੀ ਹੁਣ ਅਠਾਰਾਂ ਹਜ਼ਾਰ ਤਨਖਾਹ ਦੇ ਰਹੇ, ਉਹ ਵੀ ਨਹੀਂ ਮਿਲ ਰਹੀ। ਸੋ ਸਮੱਸਿਆਵਾਂ ਹੱਲ ਕਰਨ ਦੀ ਬਜਾਏ ਸਾਡਾ ਇੱਥੇ ਸਮਾਂ ਖਰਾਬ ਕੀਤਾ ਜਾ ਰਿਹਾ ਬਿਨਾਂ ਵਜ੍ਹਾ ਤੋਂ, ਤੇ ਪੰਜਾਬ ਸਰਕਾਰ ਆ ਜਿਹੜਾ ਇਹ ਸਹੀ ਤਰੀਕੇ ਨਾਲ ਜੋ ਕਿਹਾ ਉਹਨੂੰ ਇੰਪਲੀਮੈਂਟ ਕਰਨ ਵਿੱਚ ਸਫਲ ਨਹੀਂ ਹੋਈ ਅਜੇ ਤੱਕ।
ਹੁਣ ਤੁਹਾਨੂੰ ਮੁਲਾਜ਼ਮ ਮਿਲੇ ਮਿਲਿਆ ਕੋਈ ਅੱਜ?
ਸਾਡੀ ਜਿਹੜੀ ਗੱਲਬਾਤ ਏਡੀਸੀ ਸਾਹਿਬ ਨਾਲ ਚੱਲ ਰਹੀ ਹੈ, ਉਹ ਸਾਨੂੰ ਫੋਨ ਵੀ ਦਿਖਾ ਰਹੇ ਕਿ ਮੈਂ ਮੈਸੇਜ ਕਨਵੇ ਕਰਤਾ, ਜਿਹੜੇ ਓਐਸਡੀ ਸਾਹਿਬ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ, ਪਰ ਸਰਕਾਰ ਵੱਲੋਂ ਕੋਈ ਵੀ ਰਿਸਪੌਂਸ ਇਹਦੇ ਤੇ ਨਾ ਓਐਸਡੀ ਸਾਹਿਬ ਵੱਲੋਂ ਉਹਨਾਂ ਨੂੰ ਆ ਰਿਹਾ ਤੇ ਅਸੀਂ ਉਦੋਂ ਦੇ ਇੱਥੇ ਖੜੇ ਖੱਜਲ ਖਵਾਰ ਹੋਈ ਜਾਂਦੇ ਹਾਂ ਸਾਰੇ।
ਕਿੰਨੇ ਸਾਲ ਤੋਂ ਜੋਬ ਕਰ ਰਹੇ ਹੋ?
ਅਸੀਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਤੋਂ ਆ ਜੀ, ਪਰ ਅਸੀਂ ਸਰਕਾਰ ਨੂੰ ਇੱਕ ਗੱਲ ਦੱਸ ਦੇਣੀ ਚਾਹੁੰਦੇ ਆ, ਇਸ ਤੋਂ ਬਾਅਦ ਸਾਡੀ ਤੇਈ ਤਰੀਕ ਦੀ ਸੰਗਰੂਰ ਦੀ ਮੁੱਖ ਮੰਤਰੀ ਦੀ ਰਿਹਾਇਸ਼ ਦਾ ਅਸੀਂ ਪ੍ਰੋਗਰਾਮ ਦਿੱਤਾ ਹੋਇਆ, ਉਹ ਅਸੀਂ ਪੂਰੇ ਜ਼ੋਰ ਨਾਲ ਉੱਥੇ ਦਿਖਾਵਾਂਗੇ ਕਿ ਸਾਡੇ ਜਿਹੜੇ ਸਾਥੀ ਆ, ਜੋ ਤੁਸੀਂ ਵਧੀਕੀਆਂ ਕੀਤੀਆਂ, ਉਹ ਅਸੀਂ ਤੁਹਾਡੇ ਘਰ ਆ ਕੇ ਉਹ ਮੰਗਾਂ ਜੋ ਵੀ ਸਾਡੀਆਂ ਪੈਂਡਿੰਗ ਰਹਿੰਦੀਆਂ, ਉੱਥੇ ਆ ਕੇ ਸਾਰਿਆਂ ਨੂੰ ਦਿਖਾਵਾਂਗੇ। ਤੇਈ ਤਰੀਕ ਦਾ ਸਾਡਾ ਪ੍ਰੋਗਰਾਮ ਹੈ, ਉਹ ਅਸੀਂ ਜ਼ਰੂਰ ਵੱਡੇ ਤਰੀਕੇ ਨਾਲ ਕਰਾਂਗੇ।
ਸਰ, ਅਸੀਂ ਕੱਚੇ ਅਧਿਆਪਕ ਦਸ ਸਾਲ ਸਰਵਿਸ ਪੂਰੀ ਕਰ ਚੁੱਕੇ ਹਾਂ, ਇੱਕ ਸੌ ਸੱਤ ਜਣੇ ਰਹਿੰਦੇ ਆ ਅਤੇ ਸਰ ਸਾਡਾ ਹਜੇ ਤੱਕ ਕੋਈ ਹੱਲ ਨਹੀਂ ਹੋ ਰਿਹਾ। ਬਾਰ ਬਾਰ ਬੁਲਾਉਂਦੇ ਆ, ਮੀਟਿੰਗ ਲੈਂਦੇ ਆ, ਬਸ ਮੀਟਿੰਗ ਵਿੱਚ ਵੀ ਕੋਈ ਹੱਲ ਨਹੀਂ ਦਿੰਦੇ ਸਾਨੂੰ। ਬਸ ਅਸੀਂ ਖੱਜਲ ਹੀ ਹੋ ਕੇ ਵਾਪਸ ਜਾਂਦੇ ਹਾਂ।
ਕਿਹੜੇ ਕਿਹੜੇ ਜ਼ਿਲ੍ਹੇ ਤੋਂ ਆਏ ਲੋਕੀ?
ਸਰ ਇੱਥੇ
ਅਸੀਂ ਵੱਖ ਤੋਂ, ਸਰ ਵੱਖ ਵੱਖ ਜ਼ਿਲ੍ਹਿਆਂ ਤੋਂ ਆਏ ਆ ਜੀ।
ਹਾਂਜੀ।
ਅੱਛਾ, ਪੂਰੇ ਪੰਜਾਬ ਤੋਂ ਆਏ ਆ?
ਹਾਂਜੀ।
ਹਾਂਜੀ ਜੀ, ਪੂਰੇ ਪੰਜਾਬ ਤੋਂ।
ਹੁਣ ਵੀ ਡੀਸੀ ਨਾਲ ਤੁਹਾਡੀ ਬੈਠਕ ਹੋਈ ਨਹੀਂ ਅੱਜ?
ਨਹੀਂ ਜੀ, ਨਹੀਂ ਮਿਲੀ ਨਹੀਂ ਮੀਟਿੰਗ ਸਾਨੂੰ।
ਕਿੰਨੀ ਚਿਰ ਹੋ ਗਿਆ ਇਹਨੂੰ ਇੱਥੇ?
ਸਰ, ਅਸੀਂ ਸਵੇਰ ਦੇ ਆਏ ਹੋਏ ਆ।
ਹਾਂਜੀ ਮੈਡਮ, ਕੀ ਕਹਿਣਾ?
ਹਾਂਜੀ ਸਰ, ਦਸ ਵਜੇ ਦੇ ਆਏ ਹਾਂ ਸਵੇਰੇ, ਅਸੀਂ ਤਿੰਨ ਵਜੇ ਦੇ ਘਰ ਤੋਂ ਚੱਲੇ ਹੋਏ ਹਾਂ ਸਵੇਰੇ।
ਕੀ ਮੰਗਾਂ ਨੂੰ ਲੈ ਕੇ ਅੱਜ?
ਸਾਡੀ ਇਹੀ ਮੰਗ ਹੈ ਕਿ ਸਾਨੂੰ ਜੋ ਆਰਡਰ ਹੈ, ਇੱਕ ਸੌ ਸੱਤ ਟੀਚਰਸ ਰਹਿੰਦੇ ਕੱਚੇ ਸਾਡੇ।
ਇੱਕ ਸੌ ਸੱਤ ਨਹੀਂ ਮੈਡਮ, ਢਾਈ ਸੌ ਕਿਹਾ ਕਰੋ, ਤੁਹਾਨੂੰ ਕਿੰਨੀ ਵਾਰੀ ਕਿਹਾ ਵਾ।
ਪੂਰੀ ਗੱਲ। ਹਾਂਜੀ।
ਗਿਆਰਾਂ ਸਾਲ ਹੋ ਗਏ ਵੀਰੇ ਸਾਨੂੰ ਔਰ ਸਾਨੂੰ ਸਰਕਾਰ ਆਰਡਰ ਨਹੀਂ ਦੇ ਰਹੀ। ਅੱਜ ਵੀ ਸਾਨੂੰ ਮੀਟਿੰਗ ਲਈ ਬੁਲਾਇਆ ਗਿਆ ਸੀ, ਪਰ ਹਜੇ ਤੱਕ ਸਾਡੀ ਮੀਟਿੰਗ ਨਹੀਂ ਹੋਈ ਕਿਸੇ ਵੀ ਕਿਸੇ ਵੀ ਨਾਲ। ਹਾਂਜੀ।
ਕੰਮ ਪੂਰਾ ਕਰਦੇ ਹੋ, ਤਨਖਾਹ ਨਹੀਂ ਮਿਲ ਰਹੀ ਤੁਹਾਨੂੰ ਪੂਰੀ?
ਹਾਂਜੀ ਹਾਂਜੀ ਸਰ, ਬਿਲਕੁਲ ਪੂਰਾ ਕੰਮ ਕਰ ਰਹੇ ਹਾਂ ਸਾਰਾ ਸਕੂਲਾਂ ਦੇ ਵਿੱਚ।
ਸੀਐਮ ਸਾਹਿਬ ਲੁਧਿਆਣੇ ਆਏ ਹੋ, ਕਿੱਦਾਂ ਲੱਗ ਰਿਹਾ, ਕੀ ਕੀ ਅਪੀਲ ਕਰਨਾ ਚਾਹੁੰਦੇ ਹੋ ਉਹਨਾਂ ਨੂੰ?
ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਕਿ ਸਾਡੇ ਨਾਲ ਮੀਟਿੰਗ ਕੀਤੀ ਜਾਵੇ ਔਰ ਸਾਡਾ ਜਿਹੜਾ ਕੰਮ ਆ ਕੀਤਾ ਜਾਵੇ, ਸਾਡੀਆਂ ਮੰਗਾਂ ਜਿਹੜੀਆਂ ਸੁਣੀਆਂ ਜਾਣ।
ਮੰਗਾਂ ਸੁਣੀਆਂ ਜਾਣ,
ਬਾਰ-ਬਾਰ ਅਸੀਂ ਈਐਮ ਸਾਹਿਬ ਨੂੰ ਮਿਲ ਰਹੇ ਹਾਂ, ਸੀਐਮ ਸਾਹਿਬ ਨੂੰ ਵੀ ਮਿਲੇ ਹਾਂ। ਲਾਸਟ ਟਾਈਮ ਉਹਨਾਂ ਨੇ ਕਿਹਾ ਸੀ ਵੀ ਅਠਾਈ ਜੁਲਾਈ ਨੂੰ ਦੋ ਹਜ਼ਾਰ ਚੌਵੀ ਨੂੰ ਤੁਹਾਨੂੰ ਆਰਡਰ ਦੇ ਦਿੱਤੇ ਜਾਣਗੇ, ਪਰ ਹਜੇ ਤੱਕ ਸਾਡੇ ਆਰਡਰ ਜਾਰੀ ਨਹੀਂ ਹੋਏ। ਦੋ ਸਾਲ ਹੋ ਗਏ ਸਰ ਸਾਨੂੰ ਰੋਲਦਿਆਂ ਨੂੰ।
ਹਾਂਜੀ ਸਰ, ਅਸੀਂ ਨਾ ਪੂਰੇ ਪੰਜਾਬ ਦੇ ਵਿੱਚੋਂ ਕੱਚੇ ਅਧਿਆਪਕ ਜਿਹੜੇ ਇਹਨਾਂ ਨੇ ਪੰਜਾਬ ਸਰਕਾਰ ਨੇ ਪਿੱਛੇ ਜੇ ਵਾਅਦਾ ਕੀਤਾ ਸੀ ਮੁੱਖ ਮੰਤਰੀ ਪੰਜਾਬ ਨੇ ਵੀ ਪੰਜਾਬ ਦੇ ਵਿੱਚ ਅਸੀਂ ਕੋਈ ਕੱਚਾ ਕੱਚਾ ਸ਼ਬਦ ਰਹਿਣ ਨਹੀਂ ਦੇਣਾ, ਉਹ ਕੱਚੇ ਸ਼ਬਦ ਨਾ ਰਹਿਣ ਦੇ ਚੱਕਰ ਦੇ ਵਿੱਚ ਇਹਨਾਂ ਨੇ ਕੱਚੇ ਅਧਿਆਪਕਾਂ ਨੂੰ ਐਂ ਕੀਤਾ ਸੀ, ਪੂਰੇ ਪੰਜਾਬ 'ਚ ਬੋਰਡ ਲਗਾਏ ਸੀ ਵੀ ਅਸੀਂ ਇਹਨਾਂ ਨੂੰ ਪੱਕੇ ਕਰਤਾ, ਬਲਕਿ ਪੱਕੇ ਵਾਲਾ ਕੁਝ ਵੀ ਨਹੀਂ ਕੀਤਾ। ਕੋਈ ਪੇ ਸਕੇਲ ਲਾਗੂ ਨਹੀਂ ਹੈਗਾ, ਕਿਸੇ ਵੀ ਤਰ੍ਹਾਂ ਦਾ ਕੋਈ ਰੈਗੂਲਰ ਅਧਿਆਪਕ ਨੂੰ ਜਿਹੜਾ ਭੱਤਾ ਮਿਲਦਾ ਉਹ ਭੱਤਾ ਨਹੀਂ ਮਿਲਦਾ। ਕੁਛ ਕੁ ਅਧਿਆਪਕ ਇਹੋ ਜਿਹੇ ਵੀ ਨੇ ਜਿਨ੍ਹਾਂ ਨੂੰ ਪੱਕੇ ਦੋ ਦੋ ਚਾਰ ਚਾਰ ਦਿਨਾਂ ਪਿੱਛੇ ਅਟਕਾਇਆ ਪਿਆ ਗਾ, ਉਹਨਾਂ ਦੀ ਪ੍ਰੋਪਰ ਉਹਨਾਂ ਨੂੰ ਮਤਲਬ ਤਨਖਾਹ ਵਾਧਾ ਵੀ ਨਹੀਂ ਕੀਤਾ ਹੈਗਾ। ਇਸ ਕਰਕੇ ਅੱਜ ਇੱਥੇ ਡੀਸੀ ਆਫਿਸ ਵੱਲੋਂ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇੱਥੇ ਆਏ ਹੋਏ ਸੀ। ਸਾਨੂੰ ਐਂ ਸੀ ਵੀ ਲੋਕਲ ਨੇੜੇ ਆ, ਮਿਲ ਲੈਂਦੇ ਆ। ਉਹ ਕਹਿੰਦੇ ਨੇ ਸਰਕਾਰ ਆਪ ਸਾਡੀ ਸਰਕਾਰ ਆਪ ਦੇ ਦੁਆਰ, ਉਹਦੇ ਤਹਿਤ ਸਾਨੂੰ ਐਂ ਸੀ ਵੀ ਮਿਲਣਗੇ, ਅਸੀਂ ਆਪਣੇ ਮੰਗ ਪੱਤਰ ਦੇਵਾਂਗੇ ਵੀ ਸਾਡੀਆਂ ਇਹ ਮੰਗਾਂ ਰਹਿੰਦੀਆਂ ਨੇ, ਪੇ ਸਕੇਲ ਰਹਿੰਦਾ, ਇਹਨੂੰ ਪੂਰਾ ਲਾਗੂ ਕਰ ਦਿਓ। ਤੇ ਇੱਥੇ ਡੀਸੀ ਦਫ਼ਤਰਾਂ ਦੇ ਵਿੱਚੋਂ ਵੱਖ-ਵੱਖ ਨੁਮਾਇੰਦਿਆਂ ਨੂੰ ਸਾਡਿਆਂ ਨੂੰ ਪੂਰੇ ਪੰਜਾਬ 'ਚੋਂ ਫੋਨ ਕਰਕੇ ਬੁਲਾਇਆ ਗਿਆ ਸੀ ਬਕਾਇਦਾ। ਅਸੀਂ ਕੋਈ ਆਪਣੇ ਆਪ ਚੱਲ ਕੇ ਵੀ ਨਹੀਂ ਆਏ ਹੈਗੇ ਵੀ ਤੁਸੀਂ ਆਓ ਤੇ ਤੁਹਾਨੂੰ ਅਸੀਂ ਮੀਟਿੰਗ ਦਵਾਵਾਂਗੇ ਪ੍ਰੋਪਰ ਤਰੀਕੇ ਨਾਲ, ਸੀਐਮ ਦੇ ਓਐਸਡੀ ਨਾਲ, ਤੇ ਅਸੀਂ ਆਖਿਆ ਚਲੋ ਕਨਵੇ ਹੋਣੀ ਚਾਹੀਦੀ, ਅਸੀਂ ਟੇਬਲ ਟਾਕ ਤੋਂ ਨਹੀਂ ਭੱਜਦੇ ਹੈਗੇ। ਤੇ ਇੱਥੇ ਆ ਕੇ ਅੱਜ ਹੈਰਾਨ ਕਰਨ ਵਾਲੀ ਗੱਲ ਹੈ ਵੀ ਮੁੱਖ ਮੰਤਰੀ ਸਾਹਿਬ ਤਾਂ ਬਾਹਰ ਟਾਊਂ ਟਾਊਂ ਕਰਦੇ ਫਿਰਦੇ ਆ ਜੀ, ਗੱਡੀਆਂ ਉਰੋਂ ਦੀ ਨਿਕਲ ਰਹੀਆਂ ਨੇ, ਇਹ ਸਾਨੂੰ ਇੱਥੇ ਹਰਾਸ਼ ਕਰ ਰਹੇ ਆ, ਇੱਥੇ ਫਸਾ ਕੇ ਖੜਾ ਖੜਾ ਲਿਆ ਸਾਨੂੰ। ਜਿੰਨੇ ਟੀਚਰ ਆਏ ਆ ਸਵੇਰ ਦੇ ਸਾਝਰੇ ਦੇ ਤੁਰੇ ਹੋਏ ਆ, ਭੁੱਖੜ ਭਾਣੇ ਖੜੇ ਆ ਇੱਥੇ, ਜਾਣੀ ਦੀ ਸਾਡਾ ਵਿਅਰਥ ਸਮਾਂ ਗਵਾਇਆ ਜਾ ਰਿਹਾ, ਪੇਪਰਾਂ ਦਾ ਸਮਾਂ ਚੱਲ ਰਿਹਾ। ਇੱਕ ਅਧਿਆਪਕ ਅਚਨਚੇਤ ਛੁੱਟੀ ਲੈ ਕੇ ਇੱਥੇ ਪਹੁੰਚਿਆ ਗਿਆ ਵੀ ਚਲੋ ਕੋਈ ਨਹੀਂ, ਸਾਡੇ ਭਵਿੱਖ ਦੀ ਵੀ ਅੱਗੇ ਗੱਲਬਾਤ ਹੈਗੀ ਆ, ਪਰ ਇਹਨਾਂ ਨੇ ਇੰਨਾ ਸਰਕਾਰ ਮਾੜੀ ਆ, ਇਹ ਇਹ ਮੀਟਿੰਗ ਤੱਕ ਕਰਨ ਨੂੰ ਤਿਆਰ ਨਹੀਂ ਹੈਗੀ ਕਿਸੇ ਅਧਿਆਪਕ ਨਾਲ।
ਕੀ ਤੋਂ ਮੰਗ ਕੀ ਤੁਹਾਡੀ?
ਮਾ- ਕੁੱਲ ਮਿਲਾ ਕੇ ਮਾੜੀ ਆ ਸਰਕਾਰ ਜੀ। ਡੀਸੀ ਸਾਹਿਬ ਸਾਡੇ ਏਡੀਸੀ ਸਾਹਿਬ ਖੜੇ ਨੇ, ਉਹ ਕਹਿੰਦੇ ਅਸੀਂ ਤੁਹਾਡਾ ਮੈਸੇਜ ਕਨਵੇ ਕਰ ਰਹੇ ਹਾਂ ਤੇ ਅੱਗਿਓਂ ਕੋਈ ਰਿਸਪੌਂਸ ਹੀ ਨਹੀਂ ਆ ਰਿਹਾ। ਫਿਰ ਸਰਕਾਰ ਮਾੜੀ ਯਾਰ, ਪ੍ਰਸ਼ਾਸਨ ਨਹੀਂ ਕਰ ਰਿਹਾ। ਇਹ ਤਾਂ ਹੁਣ ਤੁਹਾਡੇ ਸਾਹਮਣੇ ਆ, ਸਾਡੇ ਸਾਹਮਣੇ ਆ, ਸੱਚ ਕੀ ਆ, ਝੂਠ ਕੀ ਆ।
ਸਰ ਅਜੇ ਕੁਝ ਵੀ ਨਹੀਂ ਹੋਇਆ, ਅੱਜ ਕਹਿ ਰਹੇ ਤੁਹਾਨੂੰ ਮਿਲਾ ਦਿੰਦੇ, ਅਜੇ ਤੱਕ ਕਿਸੇ ਨੂੰ ਨਹੀਂ ਮਿਲਾਇਆ ਇਹਨਾਂ ਨੇ।
ਕੀ ਮੰਗਾਂ ਰੱਖਦੇ ਹੋ? ਕੀ
ਸਰ ਮੰਗ ਸਾਡੀ ਇਹੀ ਹੈ ਕਿ ਜੇ ਤੁਸੀਂ ਬਾਕੀਆਂ ਨੂੰ ਦੇ ਨਾਲ ਚੱਲਦੇ ਪਏ, ਉਹਨਾਂ ਦਾ ਅਠਾਰਾਂ ਹਜ਼ਾਰ ਕੀਤਾ ਤੇ ਜਿਹੜੇ ਰਹਿੰਦੇ ਸਾਥੀ ਉਹਨਾਂ ਨੂੰ ਵੀ ਨਾਲ ਇਕੁਅਲ ਕਰੋ, ਉਹਨਾਂ ਨੂੰ ਕਿਉਂ ਪਿੱਛੇ ਛੱਡਤਾ? ਅਸੀਂ ਵੀ ਤਾਂ ਦੋ ਹਜ਼ਾਰ ਅੱਠ ਨੌ ਦੇ ਹੀ ਆ ਇਹਨਾਂ ਦੇ ਨਾਲ।
ਤੁਹਾਡੀ ਕਿੰਨੀ ਸੈਲਰੀ ਹੁਣ ਤੁਹਾਡੀ?
ਛੇ ਹਜ਼ਾਰ ਰੁਪਇਆ। ਅਸੀਂ ਵੀ ਤਾਂ ਕੰਮ ਸੇਮ ਹੀ ਕਰਨ ਦੇ ਆ, ਕੁਝ ਪੈਂਤੀ ਸੌ ਵਾਲੇ ਆ ਸਾਡੇ ਵਿੱਚ।
ਸਾਢੇ ਅੱਠ ਤੋਂ
ਅਸੀਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਆਏ ਹਾਂ।
ਕੀ ਮੰਗ ਕਰਦੇ ਆ ਸੀਐਮ?
ਸਰ ਅਸੀਂ ਮੰਗ ਇਹੀ ਸੀ ਸਾਹਿਬ ਕਰਦੇ ਹਾਂ ਕਿ ਜਿਹੜੇ ਜਿਵੇਂ ਤੁਸੀਂ ਰੈਗੂਲਰ ਕਰਨਾ, ਸਾਰਿਆਂ ਨੂੰ ਇਕੁਅਲ ਕਰੋ।
ਕਰਤਾਰ ਚੰਦ ਪਠਾਨਕੋਟ ਤੋਂ। ਮੈਂ ਇਹੀ ਦੱਸਣਾ ਚਾਹੁੰਦਾ ਤੁਹਾਨੂੰ ਕਿ ਅਸੀਂ ਪਿਛਲੀਆਂ ਸਰਕਾਰਾਂ ਨੂੰ ਬਦਲ ਕੇ ਇਹ ਨਵੀਂ ਸਰਕਾਰ ਲੈ ਕੇ ਆਏ ਸੀ ਵੀ ਬਦਲਾਵ ਹੋਏਗਾ ਕੋਈ। ਬਦਲਾਵ ਤੇ ਕੁਝ ਨਹੀਂ ਕੀਤਾ, ਆਪਣੇ ਜਿਹਨਾਂ 'ਚ ਬਦਲਾਵ ਆ ਗਿਆ ਪਰ ਸਾਡੇ 'ਚ ਅੱਜ ਤੱਕ ਕੋਈ ਬਦਲਾਵ ਨਹੀਂ। ਜਿੱਥੇ ਸੀਗੇ ਉੱਥੇ ਸੀਗੇ, ਕੱਚੇ ਦੇ ਕੱਚੇ ਸੀਗੇ। ਇੱਕ ਟੀਚਰ ਦੇ ਦੋ ਦਿਨ ਰਹਿ ਗਏ ਰਿਟਾਇਰਮੈਂਟ ਨੂੰ, ਕੁਝ ਉੱਦਾਂ ਹੀ ਸਰੀਰ ਛੱਡ ਕੇ ਜਾ ਰਹੇ ਆ, ਕੁਝ ਨੌਕਰੀ ਤੋਂ ਜਾ ਰਹੇ ਆ, ਖਾਲੀ ਹੱਥ ਆ ਰਹੇ ਆ, ਖਾਲੀ ਹੱਥ ਜਾ ਰਹੇ ਆ। ਉੱਦਾਂ ਹੀ ਸਾਰੀ ਜ਼ਿੰਦਗੀ ਐਜੂਕੇਸ਼ਨ ਡਿਪਾਰਟਮੈਂਟ ਨੂੰ ਦੇਣ ਤੋਂ ਬਾਅਦ ਵੀ ਅੱਜ ਫਿਰ ਖਾਲੀ ਦੇ ਖਾਲੀ ਆ। ਮੈਂ ਇਹੀ ਚਾਹਣਾ ਕਹਿਣਾ ਚਾਹੁੰਦਾ ਸਰਕਾਰ ਨੂੰ ਕਿ ਆਪਣੇ ਆਪ 'ਚ ਤੁਸੀਂ ਬਦਲਾਵ ਕਰ ਲਿਆ, ਕੋਈ ਸਾਡੇ 'ਚ ਵੀ ਬਦਲਾਵ ਲੈ ਕੇ ਆਓ, ਜਿਹਦੇ ਕਰਕੇ ਸਾਡੇ ਪਰਿਵਾਰਾਂ ਦੇ ਗੁਜ਼ਾਰੇ ਵਧੀਆ ਚੱਲ ਸਕਣ ਔਰ ਅਸੀਂ ਵੀ ਇੱਕ ਸਮਾਜ 'ਚ ਜੀਣ ਜੋਗੇ ਬਣ ਸਕੀਏ। ਧੰਨਵਾਦ।
ਪਰ ਸਰਕਾਰ ਨੂੰ ਤਾਂ ਅਸੀਂ ਹੁਣ ਇਹੀ ਕਹਿਣਾ ਚਾਹੁੰਦੇ, ਕੋਈ ਗੱਲ ਨਹੀਂ, ਸਾਡੀ ਵੀ ਵਾਰੀ ਆਏਗੀ। ਅੱਜ ਤੁਹਾਡੀ ਚੱਲ ਰਹੀ, ਕੋਈ ਗੱਲ ਨਹੀਂ, ਹੁਣ ਸਾਡੀ ਵਾਰੀ ਵੀ ਆਏਗੀ। ਡੇਢ ਸਾਲ ਬਾਅਦ ਵੇਖਾਂਗੇ, ਜਿਵੇਂ ਕੇਜਰੀਵਾਲ ਹੋਇਆ ਦਿੱਲੀ ਦੇ ਵਿੱਚ, ਉੱਦਾਂ ਹੀ ਪੰਜਾਬ 'ਚ ਸੇਮ ਨਾ ਹੋਵੇ ਤਾਂ ਕਹਿਣਾ, ਉਸ ਤੋਂ ਵੀ ਬੱਤਰ ਹੋਏਗਾ।
ਮੈਂ ਆਪਣੇ ਮਹੱਲੇ ਦੇ ਐਮਐਲਏ ਨੂੰ
ਹਾਲਾਤ।
ਲੱਗਦਾ ਨਹੀਂ ਹਰ ਪਾਰਟੀਆਂ ਤੁਹਾਨੂੰ ਭਰੋਸਾ ਦਵਾਉਂਦੀਆਂ, ਫਿਰ ਕਿੱਦਾਂ ਲੱਗ ਰਿਹਾ ਭਰੋਸਾ ਦਵਾ ਕੇ ਚੱਲ ਜਾਂਦੇ, ਫਿਰ ਅੱਗੇ ਵੋਟਾਂ ਪਾਉਂਦੇ, ਕਿੱਦਾਂ ਲੱਗਦਾ?
ਹਾਂਜੀ, ਇੱਦਾਂ ਹੀ ਹੋ ਰਿਹਾ ਸਰ, ਪਰ ਅੱਗੇ ਨਹੀਂ ਹੋਏਗਾ। ਪਰ ਇਹਨਾਂ ਨੂੰ ਤਾਂ ਅਸੀਂ ਪਹਿਲੀ ਵਾਰ ਲੈ ਕੇ ਆਏ ਸੀ ਆਮ ਆਦਮੀ ਪਾਰਟੀ ਨੂੰ, ਸਾਡੇ ਲਈ ਬਹੁਤ ਅੱਛਾ ਹੋਏਗਾ, ਟੀਚਰਸ ਦੀਆਂ ਸਾਰੀਆਂ ਮੰਗਾਂ ਮੰਨੀਆਂ ਜਾਣਗੀਆਂ, ਛੇ ਛੇ ਹਜ਼ਾਰ ਤੇ ਕੋਈ ਕੰਮ ਨਹੀਂ ਕਰੇਗਾ। ਪਰ ਅੱਜ ਵੀ ਉੱਦਾਂ ਹੋ ਰਿਹਾ ਸਰ, ਅੱਜ ਵੀ ਸਾਡੇ ਤੋਂ ਪੂਰਾ ਦਿਨ ਕੰਮ ਲਿਆ ਰਿਹਾ ਜਾ ਰਿਹਾ ਪੂਰਾ ਪ੍ਰੋਪਰ, ਔਰ ਦਿੱਤਾ ਜਾ ਰਿਹਾ ਸਿਰਫ ਛੇ ਹਜ਼ਾਰ ਮਹੀਨਾ, ਜਿਹਦੇ 'ਚ ਸਾਡਾ ਕਿਰਾਇਆ ਵੀ ਨਹੀਂ।
ਆਈ ਆਈ ਵਲੰਟੀਅਰ ਆ ਅਤੇ ਮੇਰੇ ਸਿਰਫ ਚਾਰ ਕੁ ਦਿਨ ਘੱਟ ਸੀਗੇ ਛੇ ਹਜ਼ਾਰ 'ਤੇ ਅਸੀਂ ਹੁਣ ਤੱਕ ਧੱਕੇ ਖਾ ਰਹੇ ਹਾਂ। ਸਾਡਾ ਕੋਈ ਹੱਲ ਨਹੀਂ ਹੋ ਰਿਹਾ ਹੈਗਾ। ਕਿੰਨੀ ਵਾਰ ਸਾਡੀਆਂ ਮੀਟਿੰਗਾਂ ਵੀ ਹੋਈਆਂ, ਸਿੱਖਿਆ ਮੰਤਰੀ ਨਾਲ ਵੀ ਹੋਈ, ਉਹ ਕਹਿੰਦੇ ਛੇ ਹਜ਼ਾਰ 'ਤੇ ਜਿੱਥੇ ਪਹਿਲਾਂ ਧੱਕੇ ਖਾਂਦੇ ਸੀ ਹੁਣ ਵੀ ਖਾਈ ਜਾਓ। ਅਸੀਂ ਸੰਗਰੂਰ ਵੀ ਧਰਨਾ ਲਾਇਆ, ਇੱਥੇ ਵੀ ਅਸੀਂ ਛੱਬੀ ਜਨਵਰੀ ਨੂੰ ਟੈਂਕੀ 'ਤੇ ਚੜ੍ਹੇ ਸੀਗੇ, ਤਾਂ ਵੀ ਕੋਈ ਸਾਡੀ ਸੁਣਵਾਈ ਨਹੀਂ ਹੋਈ। ਦੱਸੋ ਅਸੀਂ ਕੀ ਕਰੀਏ?
ਕਿੱਦਾਂ ਫਿਰ ਕਿੱਦਾਂ ਫਿਰ ਅਹ, ਹੁਣ ਤੁਸੀਂ ਅਗਲਾ ਕਦਮ ਕੀ ਹੋਊਗਾ ਤੁਹਾਡਾ?
ਸਰ ਸਾਡਾ ਕਦਮ ਅਗਲਾ ਅਸੀਂ ਕੋਈ ਨਾ ਕੋਈ ਸਟੈਪ ਜ਼ਰੂਰ ਚੱਕਾਂਗੇ, ਕਿਉਂਕਿ ਸਾਡੇ ਘਰ ਦੇ ਹਾਲਾਤ ਬਹੁਤ ਮਾੜੇ ਨੇ। ਮੇਰੇ ਮੰਮੀ ਬਿਮਾਰ ਰਹਿੰਦੇ ਨੇ, ਲੋਕਾਂ ਤੋਂ ਪੈਸੇ ਫੜ ਫੜ ਕੇ ਘਰ ਦਾ ਗੁਜ਼ਾਰਾ ਕਰ ਰਹੀ ਹਾਂ ਮੈਂ।
ਵੈਸੇ ਅਸੀਂ ਸਰਕਾਰੀ ਟੀਚਰ ਹਾਂ।
ਮੈਂ ਦੱਸੋ ਕੀ ਕਰਾਂ?